ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਤੁਸੀਂ ਵੇਖ ਰਹੇ ਹੋ KD World Punjabi, ਮੈਂ ਰਕੇਸ਼ ਕੁਮਾਰ। ਅੱਜ ਦੀ ਖਬਰ ਸ਼ਹਿਰ ਨਕੋਦਰ ਤੋਂ, ਜਿੱਥੇ ਕਿ ਸੀਵਰੇਜ ਵਿਭਾਗ ਦੀ ਇੱਕ ਲਾਪਰਵਾਹੀ ਵੇਖਣ ਨੂੰ ਸਾਹਮਣੇ ਆਈ। ਵੇਖੋ ਤੁਸੀਂ ਸਾਡੇ ਪੱਤਰਕਾਰ ਰਜੇਸ਼ ਅਹੀਰ ਦੀ ਇੱਕ ਵਿਸ਼ੇਸ਼ ਰਿਪੋਰਟ।
ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਰੇਲਵੇ ਰੋਡ ਨਕੋਦਰ ਵਿਖੇ। ਇਹ ਬਿਲਕੁਲ ਰੇਲਵੇ ਫਾਟਕ ਦੇ ਲਾਗੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਵਿਖਾ ਰਿਹਾ। ਵੇਖੋ, ਇਹ ਨਗਰ ਕੌਂਸਲ ਨਕੋਦਰ ਦੀਆਂ ਕੁਝ ਨਲਾਇਕੀਆਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਤਕਰੀਬਨ 3 ਦਿਨ ਹੋ ਗਏ ਨੇ ਇਹ ਵਾਲੀ ਸੀਵਰੇਜ ਸਪਲਾਈ ਜਿਹੜੀ ਫਟੀ ਹੋਈ ਨੂੰ, ਔਰ ਪ੍ਰਾਈਵੇਟ ਕੋਈ ਨਿੱਜੀ ਕੰਪਨੀ ਨੇ ਇਹ ਜਿਹੜੀ ਪਾਈਪਲਾਈਨ ਪਾ ਰਹੇ ਸਨ, ਉਦੋਂ ਉਹਨਾਂ ਨੇ ਇਹਨੂੰ ਬ੍ਰੇਕ ਕੀਤਾ। ਔਰ ਜਿਹੜੇ ਮਾਰਕੀਟ ਦੇ ਵਿੱਚ ਕੁਝ ਵੀਰ ਨੇ, ਆਓ ਇਹਨਾਂ ਤੋਂ ਪੁੱਛਦੇ ਹਾਂ ਕਿ ਕਦੋਂ ਤੋਂ ਇਹ ਵਾਲਾ ਹਾਦਸਾ ਆਇਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਂ ਹੈ ਤੁਹਾਡਾ?
ਮੇਰਾ ਜੀ ਸੁਰਿੰਦਰ ਗਿੱਲ ਜੀ।
ਤੇ ਇਹ ਕਦੋਂ ਪ੍ਰੋਬਲਮ ਆਈ ਹੈ ਵਾਲੀ?
ਇਹ ਭਾਈ 3-4 ਦਿਨ ਹੋ ਗਏ ਆ ਭਾਜੀ। ਇਹ ਕੋਈ ਹੈ ਨਾ, ਕੋਈ ਰਾਤ ਨੂੰ ਪ੍ਰਾਈਵੇਟ ਕੰਪਨੀ ਚੋਰੀ ਤਾਰ ਪਾ ਕੇ ਗਈ ਆ, ਪੈਪ ਪਾ ਕੇ ਗਈ ਆ, ਤੇ ਉਹ ਦੂਜੇ ਦਿਨ ਤੋਂ ਹੋਣ ਡਿਆ ਵਾ। ਤੇ ਅੱਜ ਅਸੀਂ ਕਿਸੇ ਨੂੰ ਫੋਨ ਕੀਤਾ ਜੀ, ਕੋਈ ਅਫਸਰ ਕਿਸੇ ਤੋਂ ਨੰਬਰ ਲੈ ਕੇ, ਉਹ ਕਹਿੰਦੇ ਵੀ ਸੋਮਵਾਰ ਨੂੰ ਬੰਦੇ ਆਊਗੇ, ਯਾਨੀ ਕਿ 2 ਦਿਨ ਤੇ ਸ਼ਾਇਦ ਛੁੱਟੀ ਹੋ ਸਕਦੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਕਿ 3 ਦਿਨ ਤੋਂ ਇਹ ਪ੍ਰੋਬਲਮ ਆਈ ਹੈ, ਔਰ ਨਗਰ ਕੌਂਸਲ ਨਕੋਦਰ ਦੇ ਜਿਹੜੇ ਵਰਕਰ ਨੇ, ਉਹਨਾਂ ਦੇ EMPLOYEE ਕੋਈ ਵੀ ਇੱਥੇ ਪਹੁੰਚਿਆ ਜਾਂ ਨਹੀਂ?
ਨਹੀਂ ਭਾਜੀ, ਸਾਡੇ ਦੇਖਣ ਤੇ ਤਾਂ ਨਹੀਂ, ਕੋਈ ਵੀ ਨਹੀਂ ਆਇਆ ਹਜੇ ਤਾਈਂ, ਨਾ ਕਿਸੇ ਨੇ ਪੁੱਛਿਆ ਆ ਕੇ ਵੀ ਕੀ ਪ੍ਰੋਬਲਮ ਕਿੱਦਾਂ ਹੋਈ ਹੈ। ਤੇ ਇਹ ਸਾਰਾ ਇੱਧਰ ਪਾਣੀ ਰੇਲਵੇ ਦੇ ਅੰਦਰ ਜਾ ਰਿਹਾ ਵਾ, ਤੇ ਇੱਧਰ ਬੈਕ ਸਾਈਡ ਤੇ ਵੀ ਉਹ ਜਿੱਦਾਂ ਉਹਨਾਂ ਨੇ ਪੱਟਿਆ ਉਦਣ ਦਾ ਹੋਣ ਡਿਆ।
ਪਿਆਰੇ ਦਰਸ਼ਕੋ, ਜਿਵੇਂ ਕਿ ਵੀਰ ਨੇ ਦੱਸਿਆ ਕਿ ਜਿਹੜਾ ਪਾਣੀ ਦੀ ਇਹ ਪਾਈਪਲਾਈਨ ਫਟੀ ਹੈ, ਟੋਟਲ ਪਾਣੀ ਸਾਰਾ ਰੇਲਵੇ ਕੁਆਟਰਾਂ ਦੇ ਅੰਦਰ ਜਾ ਰਿਹਾ ਹੈ। ਔਰ ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਲਦੇਵ ਰਾਜ।
ਠੀਕ ਹੈ ਜੀ। ਇਹ ਕਦੋਂ ਤੋਂ ਪ੍ਰੋਬਲਮ ਆਈ ਹੈ ਵਾਲੀ? ਤੁਹਾਡੀ ਵੀ ਦੁਕਾਨ ਮੈਂ ਦੇਖਾ ਬਿਲਕੁਲ ਨਜ਼ਦੀਕ ਹੈ।
ਇਹ 3 ਦਿਨ ਹੋ ਗਏ ਜੀ, 3-4 ਦਿਨ।
ਤੇ ਨਗਰ ਕੌਂਸਲ ਨਕੋਦਰ ਦੇ ਕੋਈ ਵਰਕਰ ਜਾਂ ਕੋਈ EMPLOYEE?
ਆਇਆ ਜੀ ਇੱਥੇ? ਕੋਈ ਨਹੀਂ ਆਇਆ। ਇੰਨੇ ਕੋਈ ਨਹੀਂ ਵੜਿਆ ਇੱਥੇ।
ਵੀਰੋ, ਜਿਵੇਂ ਕਿ ਸਾਡੇ ਵੀਰ ਨੇ ਦੱਸਿਆ ਕਿ ਪੂਰੇ 3 ਦਿਨ ਹੋ ਗਏ ਨੇ ਇਹ ਵਾਲਾ ਹਾਦਸਾ ਪੇਸ਼ ਆਇਆ ਨੂੰ, ਔਰ ਨਗਰ ਕੌਂਸਲ ਨਕੋਦਰ ਜਾਂ ਵਾਟਰ ਸਪਲਾਈ ਦਾ ਕੋਈ ਵੀ ਬੰਦਾ, ਕੋਈ ਵੀ EMPLOYER ਇਹਦਾ ਮਸਲਾ ਹੱਲ ਕਰਨ ਨਹੀਂ ਆਇਆ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮੈਂ ਰਾਜੇਸ਼ ਕੁਮਾਰ ਅਹੀਰ, KD World News।